ਮੇਰਾ ਸਫ਼ਰ ਵੀ ਬੜਾ ਬਾਕਮਾਲ ਰਿਹਾ। ਕਦੇ ਮੈਂ ਸਫ਼ਰ ਨਾਲ ਤੁਰਿਆ, ਕਦੇ ਸਫ਼ਰ ਮੇਰੇ ਨਾਲ ਰਿਹਾ। ਮੈਂ ਉਹਨਾਂ ਲੋਕਾਂ ਚੋਂ ਹਾਂ ਜੋ ਸਦਾ ਸਫ਼ਰ ਤੇ ਰਹੇ, ਜਿਨ੍ਹਾਂ ਦੇ ਸਿਰ ਤੇ ਸਦਾ ਤਾਰਿਆਂ ਦਾ ਥਾਲ ਰਿਹਾ। ਮੇਰਾ ਸਫ਼ਰ ਵੀ ਬੜਾ ਬਾਕਮਾਲ ਰਿਹਾ। ਕਦੇ ਮੈਂ ਸਫ਼ਰ ਨਾਲ ਤੁਰਿਆ, ਕਦੇ ਸਫ਼ਰ ਮੇਰੇ ਨਾਲ ਰਿਹਾ।
Good morning, guys. ਇੱਕ beautiful morning with a beautiful day. ਆਓ GS Palku with Musafir The Lost Traveller के साथ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਗੁਰੂ ਨਾਨਕ ਦਰਸ਼ਨ ਜੋ ਹੈ, ਗੁਰੂ ਨਾਨਕ ਸਾਹਿਬ ਇੱਥੇ ਬਰੂਜ ਤੋਂ ਹੁੰਦੇ ਹੋਏ, ਇੱਧਰੋਂ ਬੜੌਦਾ ਗੁਜਰਾਤ ਵਾਲੀ ਸਾਈਡ ਤੋਂ ਹੁੰਦੇ ਹੋਏ ਗੁਰੂ ਨਾਨਕ ਸਾਹਿਬ ਦੂਸਰੀ ਉਦਾਸੀ ਵੇਲੇ ਇੱਥੇ ਆਏ ਸਨ।
ਮਾਊਂਟ ਆਬੂ ਦੇ ਵਿੱਚ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂ ਨਾਨਕ ਦਰਸ਼ਨ ਹੈਗਾ ਜੀ, ਇੱਥੇ ਅਸੀਂ ਆਏ ਹੋਏ ਹਾਂ।
पे शंकर भगवान का 18 टन का शिवलिंग है, जो वन पीस मार्बल से पूरा शिवलिंग बना हुआ है। ये 9 फीट लंबा, 7 फीट चौड़ा शिवलिंग है। ये अभी 18 टन का है, पहले 35 टन का मार्बल था, उसको बनाते करते अभी 18 टन का है।
ਇਹ ਓਮ ਸ਼ਾਂਤੀ ਭਵਨ ਹੈ ਜੀ, ਯੂਨੀਵਰਸਲ ਪੀਸ ਹਾਲ। ਤੇ ਸਭ ਤੋਂ ਪਹਿਲਾਂ ਇਹ ਇੰਡੀਆ ਦੇ ਵਿੱਚ 1982 ਦੇ ਵਿੱਚ ਇਹੀ ਬਣਿਆ ਸੀ। ਇਹ ਸ਼੍ਰੀ ਸੋਮਨਾਥ ਮਹਾਦੇਵ ਮੰਦਿਰ। ਹੁਣ ਓਮ ਸ਼ਾਂਤੀ ਤੋਂ ਬਾਅਦ ਇੱਧਰ ਆਏ।
तो रशिया वालों ने एक रात में छोटी उंगली के नाखून से पूरे लेक को खोद रखा है, इसलिए इसका नाम है नक्की लेक।
ਚਲੋ ਫਿਲਹਾਲ ਚੱਲਦੇ ਹਾਂ ਮਾਊਂਟ ਆਬੂ ਦੀ ਇੱਕ ਹੋਰ ਪਲੇਸ ਤੇ। ਇਹ ਹੈ ਜੀ ਮਾਊਂਟ ਆਬੂ, ਕੋਈ ਇੱਦਾਂ ਦੀ ਸਵੇਰ ਮਾਊਂਟ ਆਬੂ ਦੀ। ਮੌਸਮ ਠੰਡਾ ਹੈ ਤੇ ਰਾਤੀ ਸਾਰੇ ਕੰਬਲਾਂ 'ਚ ਸੁੱਤੇ ਕਿਉਂਕਿ ਮੌਸਮ ਠੰਡਾ ਸੀ। ਸੋਹਣੇ ਪਹਾੜਾਂ 'ਚ ਵਸਿਆ ਮਾਊਂਟ ਆਬੂ। ਰਾਜਸਥਾਨ ਤੇ ਗੁਜਰਾਤ ਦੇ ਲੋਕਾਂ ਲਈ ਇਹ ਸ਼ਿਮਲੇ ਤੋਂ ਘੱਟ ਨਹੀਂ। ਤਕਰੀਬਨ 6:45 ਦਾ ਸਮਾਂ ਹੋ ਚੁੱਕਿਆ ਜੀ। ਨਹਾਉਂਦੇ ਹਾਂ ਗਰਮ ਪਾਣੀ ਨਾਲ ਤੇ ਫਿਰ ਉਹ ਤੋਂ ਬਾਅਦ ਬ੍ਰੇਕਫਾਸਟ ਕਰਾਂਗੇ। ਬ੍ਰੇਕਫਾਸਟ ਲਈ ਸਾਨੂੰ ਦੂਜੇ ਪਾਸੇ ਜਾਣਾ ਪੈਣਾ ਗੈਸਟ ਹਾਊਸ ਤੇ, ਤੇ ਤੁਹਾਨੂੰ ਫਿਰ ਸਾਰਾ ਕੁਝ ਦਿਖਾਉਂਦੇ ਹਾਂ। ਫਿਲਹਾਲ ਅਸੀਂ ਕਰਦੇ ਹਾਂ ਤਿਆਰੀ ਜੀ। ਮਾਊਂਟ ਆਬੂ 'ਚ ਗੁਰਦੁਆਰਾ ਸਾਹਿਬ ਵੀ ਹੈ। ਆਹ ਸਾਹਮਣੇ ਇੱਥੇ ਨਿਸ਼ਾਨ ਸਾਹਿਬ ਦਿਖਾਈ ਦੇ ਰਿਹਾ। ਤੇ ਚੱਲਾਂਗੇ, ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਦੇ।
ਇੱਧਰ ਬੱਚੇ ਵੀ ਉੱਠ ਗਏ। ਕਿੱਦਾਂ ਦੀ ਲੱਗੀ ਸਵੇਰ?
ਵਧੀਆ, ਬਹੁਤ ਵਧੀਆ ਵਿਊ ਹੈ।
ਮਾਊਂਟ ਆਬੂ ਦੀ?
ਬਹੁਤ ਵਧੀਆ।
ਉਧਰ ਦੇਖ ਕੇ ਸਨਰਾਈਜ਼?
ਹਾਂ, ਮੈਂ ਦੇਖ ਲਿਆ।
ਉਗਦਾ ਸੂਰਜ।
ਉੱਥੇ ਦੇਖ ਕੇ ਆਇਆ ਸਨਰਾਈਜ਼, ਬਹੁਤ ਸੋਹਣਾ ਲੱਗਦਾ।
ਹਾਂ।
ਉੱਥੇ ਸਾਹਮਣੇ ਵੀ।
ਇਹ ਸਾਰੀ ਪ੍ਰਾਪਰਟੀ ਆਪਣੇ ਕੋਲ ਹੀ ਹੈ, ਇੱਧਰ ਵੀ ਤੇ ਇੱਧਰ ਵੀ। ਆਹ ਸਾਹਮਣੇ ਇੱਧਰ ਦਾ ਵਿਊ, ਪਰਲੇ ਪਾਸੇ ਦਾ ਵਿਊ ਤੁਹਾਨੂੰ ਦਿਖਾਤਾ ਸੀ ਸਵੇਰੇ। ਜੈਸੇ ਇੱਧਰ ਦੇਖ।
ਬੜੀ ਵਧੀਆ ਨੀਂਦ ਆਈ ਰਾਤ ਨੂੰ, ਥੱਕੇ ਵੀ ਹੋਏ ਸੀਗੇ ਤੇ ਹੁਣ ਰੈਸਟ ਕਰ ਲਈ ਹੈ। ਬੜਾ ਸੋਹਣਾ ਮੌਸਮ ਹੈ, ਬੜਾ ਵਧੀਆ ਵਿਊ ਹੈ ਸਵੇਰ ਦੀ ਮਾਰਨਿੰਗ।
Good morning guys, ਇੱਕ beautiful morning with a beautiful day. आओ जिएं इस पल को with Musafir The Lost Traveller के साथ। ਹੁਣ ਜਾ ਰਹੇ ਹਾਂ ਜੀ ਅਸੀਂ ਬ੍ਰੇਕਫਾਸਟ ਕਰਨ। ਬ੍ਰੇਕਫਾਸਟ ਸਾਹਮਣੇ ਵਾਲੇ ਗੈਸਟ ਹਾਊਸ 'ਚ ਹੈ। ਆਹ ਇੱਥੇ ਦਾ ਵਿਊ ਹੈ ਜਿੱਥੇ ਅਸੀਂ ਰੁਕੇ ਹੋਏ ਹਾਂ ਇਸ ਸਾਈਡ। ਤੇ ਮੌਸਮ ਬੜਾ ਵਧੀਆ, ਥੋੜ੍ਹੇ ਥੋੜ੍ਹੇ ਬੱਦਲ ਵੀ ਹੈਗੇ ਆ, ਪਰ ਸਾਫ਼ ਹੈ, ਬਾਰਿਸ਼ ਦਾ ਕੋਈ ਚਾਂਸ ਨਹੀਂ। ਇਹ ਬਗੀਚਾ ਤੇ ਪ੍ਰਾਪਰਟੀ ਤੇ ਪੰਛੀਆਂ ਦੀ ਆਵਾਜ਼ ਤੁਸੀਂ ਸੁਣ ਰਹੇ ਹੋਵੋਗੇ। ਅਸਲ 'ਚ ਮਾਊਂਟ ਆਬੂ ਕਾਫੀ ਹਾਈਟ 'ਤੇ ਵਸਿਆ ਹੈ, ਸੋ ਇਸ ਕਰਕੇ ਇੱਥੇ ਕੁਦਰਤ ਦੇ ਪੂਰੇ ਨਜ਼ਾਰੇ ਤੇ ਆਨੰਦ ਨੇ। ਤੇ ਅਸੀਂ ਮਾਊਂਟ ਆਬੂ ਕੱਲ੍ਹ 4:30, 5 ਵਜੇ ਦੇ ਕਰੀਬ ਪਹੁੰਚ ਗਏ ਸੀ ਤੇ ਇਹ RTDC ਦਾ ਜਿਹੜਾ ਗੈਸਟ ਰੂਮ ਉਹ ਲੈ ਲਿਆ ਸੀ ਅਸੀਂ, ਬੁੱਕ ਕਰ ਲਿਆ ਸੀ। ਸਾਡਾ ਗੈਸਟ ਰੂਮ ਅਸਲ 'ਚ ਥੱਲੇ ਸੀ ਤੇ ਜਿਹੜਾ ਡਾਈਨਿੰਗ ਹਾਲ ਹੈ ਉੱਪਰ ਹੈ। ਮੇਨ ਰਿਸੈਪਸ਼ਨ ਵਗੈਰਾ ਇੱਥੇ, ਐਂਟਰੀ ਵਗੈਰਾ ਇੱਥੇ ਹੁੰਦੀ ਹੈ, ਉਹ ਵੀ ਮੈਂ ਵਿਖਾਨਾ। ਫਿਲਹਾਲ ਤੁਸੀਂ ਵਿਊ ਇੰਜੋਏ ਕਰੋ। ਕੁਛ ਇੱਦਾਂ ਦਾ ਵਿਊ ਹੈ ਇੱਥੇ ਸਾਰੇ ਮਾਊਂਟ ਆਬੂ 'ਚ। ਤੇ ਇਹ ਗੈਸਟ ਹਾਊਸ ਬਣਿਆ ਹੋਇਆ, ਜਿੱਥੇ ਜਾਵਾਂਗੇ, ਬ੍ਰੇਕਫਾਸਟ ਕਰਾਂਗੇ, ਉਸ ਤੋਂ ਬਾਅਦ ਇੱਥੇ ਲੋਕਲ ਜਿਹੜੀ ਸਾਈਟ ਸੀਨ ਹੋਣਗੇ ਉਹ ਵੇਖਾਂਗੇ। ਬਣਿਆ ਜੀ RTDC ਦਾ ਹੋਟਲ ਸਿਖਰ, ਆਹ ਬਿਲਡਿੰਗ ਇਸ ਪਾਸੇ। ਸਾਹਮਣੇ ਡਾਈਨਿੰਗ ਹਾਲ ਤੇ ਉੱਥੇ ਬ੍ਰੇਕਫਾਸਟ ਕਰਨ ਤੋਂ ਬਾਅਦ ਫਿਰ ਅੱਗੇ ਚੱਲਾਂਗੇ। ਰੈਸਟੋਰੈਂਟ ਇਹ ਸਾਰਾ ਬੂਫੇ ਤੇ ਡਾਈਨਿੰਗ। ਹਲੋ, ਇਹ ਬ੍ਰੇਕਫਾਸਟ ਦੇ ਵਿੱਚ। ਬ੍ਰੇਕਫਾਸਟ ਅਸੀਂ ਕਰ ਲਿਆ।
ਹਾਂਜੀ।
ਤੇ ਹੁਣ ਕਿੱਦਾਂ ਸੀ? ਵਧੀਆ?
ਬ੍ਰੇਕਫਾਸਟ ਬੜਾ ਵਧੀਆ ਸੀਗਾ, ਹਾਂ, ਹੈਲਦੀ ਖਾਣਾ ਸੀ। ਤੇ ਬਸ ਹੁਣ ਖਾ ਕੇ ਅਸੀਂ ਚੱਲੇ ਹਾਂ ਆਪਣੀ ਅਗਲੇ ਸਫ਼ਰ ਤੇ। ਤੇ ਹੁਣ ਦੇਖਦੇ, ਐਕਸਪਲੋਰ ਕਰਦੇ ਮਾਊਂਟ ਆਬੂ ਨੂੰ। ਇੱਥੇ ਦੇ ਦੋ ਤਿੰਨ ਫੇਮਸ ਪੁਆਇੰਟਸ ਹੈਗੇ ਆ ਜਿਹੜੇ ਅਸੀਂ ਦੇਖਣੇ ਆ, ਉਹ ਦੇਖ ਕੇ ਫਿਰ ਆਪਾਂ ਅੱਗੇ ਜੋਧਪੁਰ ਨੂੰ ਆਉਂਦੇ ਹਾਂ। ਆਓ ਜੀ, ਤੁਹਾਨੂੰ ਘੁਮਾਈਏ ਫਿਰ ਮਾਊਂਟ ਆਬੂ।
ਹਾਂ, ਜੋਧਪੁਰ। ਮਾਊਂਟ ਆਬੂ। ਇਹ ਪੌੜੀਆਂ ਨੀਚੇ ਥੱਲੇ ਉਤਰਨ, ਕਿਉਂਕਿ ਪਹਿਲਾਂ ਵੀ ਦੱਸਿਆ ਸੀ ਕਿ ਉਹ ਸਾਹਮਣੇ ਜਿਹੜਾ ਰਿਸੈਪਸ਼ਨ, ਮੇਨ ਰਿਸੈਪਸ਼ਨ ਉੱਧਰ ਸੀ ਤੇ ਡਾਈਨਿੰਗ ਹਾਲ ਵੀ ਉੱਧਰ ਹੀ ਸੀ। ਅਸੀਂ ਹੁਣ ਵਾਪਸ ਜਾ ਰਹੇ ਹਾਂ, ਸਮਾਨ ਰੱਖਦੇ ਹਾਂ ਗੱਡੀ ਦੇ ਵਿੱਚ। ਗੱਡੀ ਸਾਹਮਣੇ ਲਿਆਨੇ, ਗੱਡੀਆਂ ਉੱਧਰ ਖੜਾਈਆਂ ਹੋਈਆਂ ਸਨ। ਤੇ ਜੀ ਸਮਾਨ ਲਿਆਇਆ ਇੱਕ ਤੇ ਬਾਕੀ ਜਸ ਆ ਰਿਹਾ। ਠੀਕ ਹੈ। ਚਾਬੀ ਹੋਰ ਲਿਆਓ, ਪਹਿਲਾਂ ਸਮਾਨ ਲੈ ਲਓ, ਪਹਿਲਾਂ ਸਮਾਨ ਰੱਖ ਲਓ ਇੱਥੇ ਲਿਆ ਕੇ ਸਾਰਾ, ਠੀਕ ਹੈ, ਫਿਰ ਕਰਦੇ। ਚਾਬੀ ਖੋਲੀ ਹੋਈ ਹੈ ਡਿੱਗੀ? ਡਿੱਗੀ ਖੋਲੀ ਹੈ, ਸਮਾਨ ਲਿਆਓ ਪਹਿਲਾਂ ਹੈ। ਹਾਂ, ਸੋ ਸਮਾਨ ਰੱਖਦੇ ਹਾਂ ਗੱਡੀ ਦੇ ਵਿੱਚ। ਰੋਜ਼ ਦਾ ਉਹੀ ਕੰਮ, ਸ਼ਾਮੀ ਸਮਾਨ ਲਾਹਣਾ ਤੇ ਸਵੇਰੇ ਰੱਖਣਾ। ਸੈਟਿੰਗ ਕਰਦੇ ਹਾਂ, ਏਕਮ ਨੂੰ ਪਤਾ ਸਾਰਾ, ਏਕਮ ਖੁਦ ਹੀ ਕਰਦਾ ਹੁਣ ਸੈਟਿੰਗ, ਆਪਣੀ ਜ਼ਿੰਮੇਵਾਰੀ ਸਮਝਦਾ, ਆਪਣੀ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਉਂਦਾ। ਇੱਧਰ ਚਿੜੀਆਂ ਦੀ ਚਹਿਚਹਾਟ ਹੋ ਰਹੀ ਹੈ ਇੱਧਰ ਇਸ ਪਾਸੇ। ਤੇ ਜਾਂ ਲਿਆਓ, ਹੋਰ ਵੀ ਲਿਆਓ ਸਮਾਨ, ਚੱਕ ਲਿਓ, ਇੱਕ ਚੱਕਰ ਹੋਰ ਲਾ ਦੀ। ਆ ਪਿੱਠੂ ਬੈਗ ਤਾਂ ਰੱਖ ਲੈ। ਤੇ ਸਮਾਨ ਇੱਧਰ ਵੀ ਸੈੱਟ ਹੋ ਰਿਹਾ।
ਇਹ ਬਰਾਊਨ ਵਾਲਾ ਬੈਗ
ਏਕਮ ਜਾਓ ਬੇਟੇ, ਹੋਰ ਚੱਕ ਲਿਓ ਸਮਾਨ, ਕੋਈ ਹੋਰ ਰਹਿ ਗਿਆ ਤਾਂ ਲਿਆਓ, ਚੱਕ ਲਿਓ ਸਮਾਨ। ਮੇਰਾ ਕੰਮ ਡੇਲੀ ਵੀਡੀਓ ਬਣਾਉਣਾ ਤੇ ਇਹਨਾਂ ਦਾ ਕੰਮ ਸਮਾਨ ਸੈੱਟ ਕਰਨਾ। ਚਲੋ ਕੋਈ ਨਹੀਂ, ਇਹਨੂੰ ਵੀ ਰੱਖ ਲਓ, ਰੱਖ ਲਓ ਇਹਨੂੰ। ਏਕਮ, ਲੈਪਟਾਪ ਦੇ ਵਿੱਚੋਂ ਕੱਢ ਲਿਓ। ਹਾਂ, ਚਾਰਜਿੰਗ ਕੇਬਲ ਕੱਢ ਲਿਓ, ਮੇਰੇ ਫੋਨ ਵਾਲੀ ਵੀ ਕੱਢ ਲਿਓ। ਹਾਂ, ਹੈ ਉਹਦੇ 'ਚ ਵੀ ਹੈ। ਆ ਗਿਆ ਸੈੱਟ ਕਿ ਨਹੀਂ? ਆ ਗਿਆ ਸੈੱਟ?
ਸੈੱਟ ਹੈ।
ਤੇ ਆਪਾਂ ਨੇ ਲੈਪਟਾਪ ਵੀ ਰੱਖਣਾ, ਸਾਈਡ ਤੇ ਰੱਖਾਂਗੇ ਲੈਪਟਾਪ। ਹਾਂਜੀ, ਬੋਲੋ। ਅੱਛਾ, ਤੁਸੀਂ ਵੀ ਲੈ ਕੇ ਆਏ ਹੋ? ਲਿਆਓ।
ਲੈਪਟਾਪ।
ਇਹ ਲੈਪਟਾਪ ਹੋ ਗਿਆ। ਇੱਕ ਨਾ ਇਹਦੇ ਚੋਂ ਉਹ ਕੱਢ ਦਿਓ ਵਾਈਟ ਕਲਰ ਦੀ। ਸੀਰਤ ਵੀ ਹੁਣ ਪੂਰੀ ਹੈਲਪ ਕਰਾਉਂਦੀ ਹੈ। ਸਮਾਨ ਲੈ ਕੇ ਆਏ ਸੀ ਉੱਪਰੋਂ, ਲੈਪਟਾਪ ਤੇ ਇਹ ਕੰਬਲ ਹੈ, ਆਪਣਾ ਆਪ ਲੈ ਕੇ ਆਏ ਸੀ ਕਿ ਰਸਤੇ 'ਚ ਲੋੜ ਪੈ ਸਕਦੀ ਹੈ ਤੇ ਰਾਤੀ ਲੋੜ ਪਈ ਸੀ ਇਹਦੀ, ਕਿਉਂਕਿ ਇੱਥੇ ਠੰਡ ਸੀ। ਬਾਕੀ ਤਾਂ ਰਾਜਸਥਾਨ 'ਚ ਗਰਮੀ ਪੈ ਰਹੀ ਹੈ ਫਿਲਹਾਲ ਅਕਤੂਬਰ ਦਾ। ਲਿਆਏ ਸਮਾਨ ਸਾਰਾ? ਆ ਗਿਆ। ਉੱਪਰ ਚੈੱਕ ਕਰ ਲੈਣਾ ਸੀ, ਹੈ ਤਾਂ ਨਹੀਂ ਕੁਛ? ਚਲੋ ਠੀਕ। ਤੇ ਇਹ ਸਾਰੀਆਂ ਤਕਰੀਬਨ ਹੁਣ ਸਮਾਨ ਰੱਖ ਚੁੱਕੇ ਹਾਂ ਗੱਡੀ 'ਚ ਤੇ ਫਿਰ ਹੁਣ ਅੱਗੇ ਵਧਦੇ ਹਾਂ।
ਸਤਿ ਸ੍ਰੀ ਅਕਾਲ।
ਅਸੀਂ ਗਾਈਡ ਕੀਤਾ 300 ਰੁਪਏ ਦੇ ਵਿੱਚ, ਕਿਉਂਕਿ ਉਹ ਸਾਨੂੰ ਜ਼ਿਆਦਾ ਵਧੀਆ ਲੱਗਿਆ ਇੱਧਰ ਉੱਧਰ ਭਟਕਣ ਨਾਲੋਂ, ਕਿਤੇ ਗਲਤ ਪਾਸੇ ਜਾਂਦੇ ਤੇ ਫਿਰ ਖੱਜਲ ਖੁਆਰੀ ਹੋਣੀ ਸੀ। ਤੇ ਗਾਈਡ ਸਾਨੂੰ ਅੱਗੇ ਅੱਗੇ ਬਾਈਕ ਤੇ ਜਾ ਰਿਹਾ ਤੇ ਉਹ ਸਾਨੂੰ ਇਹਨਾਂ ਜਿਹੜੀਆਂ ਪਲੇਸਿਸ ਹੈਗੀਆਂ, ਇਹਨਾਂ ਸਾਰਿਆਂ ਦਾ ਵਿਜ਼ਿਟ ਕਰਵਾਊਗਾ ਸਿਰਫ 300 ਰੁਪਏ। ਪੈਸੇ ਤਾਂ ਜ਼ਿਆਦਾ ਮੰਗਦਾ ਸੀ, ਪਰ ਜਦੋਂ ਤੁਸੀਂ ਕਿਸੇ ਨਾਲ ਗੱਲਬਾਤ ਕਰਦੇ ਹੋ ਤਰੀਕੇ ਨਾਲ ਤੇ ਉਹ ਬਹੁਤ ਘੱਟ ਪੈਸੇ 'ਚ ਬਣ ਜਾਂਦਾ। ਸੋ ਅੱਗੇ ਚੱਲਦੇ ਹਾਂ ਹੁਣ, ਉਹ ਅੱਗੇ ਜਾ ਰਹੇ ਹੈ, ਮੈਂ ਦਿਖਾਉਣਾ ਤੁਹਾਨੂੰ, ਅੱਗੇ ਦਿਖਾਓ, ਉਹ ਅੱਗੇ ਬਾਈਕ ਤੇ ਜਾ ਰਹੀ ਹੈ। ਲਓ ਜੀ, ਮਾਊਂਟ ਆਬੂ ਦੀ ਪਹਿਲੀ ਟੂਰਿਸਟ ਪਲੇਸ ਤੇ ਪਹੁੰਚੇ ਹਾਂ। ਇਹ ਹੈ ਜੀ ਸ਼ੰਕਰ ਮਠ। ਇਹ ਦੁਕਾਨਾਂ ਲੱਗੀਆਂ ਨੇ ਬਾਹਰ ਤੇ ਇਹਦੇ ਅੰਦਰ ਐਂਟਰੀ ਕਰਦੇ ਹਾਂ, ਅੰਦਰ ਕੀ ਹੈ ਉਹ ਚੀਜ਼ ਸਾਰੀ ਤੁਹਾਨੂੰ ਵਿਖਾਉਂਦੇ ਹਾਂ।
अभी आप जिस पॉइंट पे आए हो इसका नाम है शंकर मठ। यहाँ पे शंकर भगवान का 18 टन का शिवलिंग है जो वन पीस मार्बल से पूरा शिवलिंग बना हुआ है। ये 9 फीट लंबा 7 फीट चौड़ा शिवलिंग है। हर सोमवार को पूरा सोने चांदी के बेलपत्र से पूरा शिवलिंग को सजाता है। ये अभी 18 टन का है, पहले 35 टन का मार्बल था, उसको बनाते करते अभी 18 टन का। और ये जो सामने पेड़ देख रहे हो आप, आगे वाला, हाँ सामने वाला, वो छोटा छोटा जो सामने लग रहा है ना आगे वाला पेड़, ये कॉफी का पेड़ है।
ये ये वाला?
हाँ जी सर, वो कॉफी का पेड़ है, छोटा छोटा जो सामने लग रहा है।
हाँ बिल्कुल।
और पहले पांच मुखी रुद्राक्ष का पेड़ था इधर पास में, बाकी वो अभी 2.5 साल पहले जल गया है।
अच्छा
जी, अभी आ जाओ आप टेम्पल में। तो बैक साइड में जो दीवार देख रहे हो आप, वो ब्लाइंड स्कूल है।
ब्लाइंड स्कूल, अच्छा, ब्लाइंड बच्चों का ਬਲਾਈਂਡ बच्चों का, ਠੀਕ ਹੈ।
स्कूल है।
ਇਹ ਅੰਦਰ ਐਂਟਰ ਕਰ ਚੁੱਕੇ ਤੇ ਗਾਈਡ ਸਾਹਿਬ ਨੇ ਸ਼ੁਰੂ ਕਰਤਾ ਦੱਸਣਾ ਇਸ ਮੱਠ ਬਾਰੇ। ਅਸੀਂ ਦਰਸ਼ਨ ਕਰਕੇ ਆਏ ਹਾਂ ਹੁਣ ਸ਼ਿਵਲਿੰਗ ਦੇ ਅੰਦਰ। ਉੱਥੇ ਅੰਦਰ ਫੋਟੋ ਖਿੱਚਣਾ ਤੇ ਵੀਡੀਓ ਬਣਾਉਣਾ ਮਨਾ ਹੈ। ਤੇ ਇਹ 18 ਟਨ ਦਾ ਸ਼ਿਵਲਿੰਗ ਹੈ, 35 ਟਨ ਦਾ ਸੀ ਕਹਿੰਦੇ, ਬਣਾਉਂਦੇ ਬਣਾਉਂਦੇ ਇਹ 18 ਟਨ ਦਾ ਰਹਿ ਗਿਆ। ਤੇ ਬੜਾ ਸੋਹਣਾ ਸ਼ਿਵਲਿੰਗ ਸੀ, ਅਸੀਂ ਦਰਸ਼ਨ ਕੀਤੇ, ਬੜਾ ਵਧੀਆ ਲੱਗਿਆ। ਤੇ ਵੀਡੀਓ ਅਸੀਂ ਅੰਦਰ ਬਣਾਈ ਨਹੀਂ ਕਿਉਂਕਿ ਮਨਾਹੀ ਹੈ, ਇਸ ਕਰਕੇ ਤੁਹਾਨੂੰ ਬਾਹਰੋਂ ਹੀ ਦਰਸ਼ਨ ਕਰਾਉਂਦੇ ਹਾਂ। ਇਹ ਮੱਠ ਬਣਿਆ ਹੋਇਆ ਜੀ, ਇਹ ਮੰਦਿਰ ਹੈ ਸ਼ਿਵ ਜੀ ਭਗਵਾਨ ਦਾ ਤੇ ਇਸ ਬਿਲਡਿੰਗ ਦੇ ਅੰਦਰ ਉਹ ਸ਼ਿਵਲਿੰਗ ਪਿਆ। ਜਦੋਂ ਤੁਸੀਂ ਮਾਊਂਟ ਆਬੂ ਆਓ ਤਾਂ ਇਸ ਮੰਦਿਰ ਦੇ ਦਰਸ਼ਨ ਕਰਕੇ ਜ਼ਰੂਰ ਜਾਓ। ਖਾਸ ਹੈ, ਇੱਕੋ ਪੱਥਰ ਦਾ ਸ਼ਿਵਲਿੰਗ ਬਣਾਇਆ ਹੋਇਆ 18 ਟਨ ਦਾ। ਇਹ ਪਹਿਲੀ ਡੈਸਟੀਨੇਸ਼ਨ ਸੀ ਜਿਹੜੀ ਤੁਸੀਂ ਇੱਥੇ ਆ ਕੇ ਮਾਊਂਟ ਆਬੂ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਚਲੋ ਚਲੋ ਚਲੋ, ਤੁਸੀਂ ਕਿੱਥੇ ਉੱਤੇ ਚੜ੍ਹ ਗਏ? ਤੁਸੀਂ ਆ ਜਾਓ ਥੱਲੇ।
ਹੋ ਗਿਆ।
ਅੱਛਾ, ਓਏ ਜੰਪ, ਚਲੋ।
ये जो सामने आप हॉल देख रहे हो, ये ओम शांति का सबसे मेन हेडक्वार्टर है। जैसे अभी आपने बोला चंडीगढ़ में है, चंडीगढ़ के अलावा भी ऐसी कोई जगह नहीं है कि वहाँ पे इनका ओम शांति का कुछ ना कुछ नहीं बना हुआ।
ਬਣਾ ਹੋਇਆ।
बाकी ये स्टार्टिंग जो माउंट आबू से की थी, ये सबसे पहला हॉल बनाया था और ये विदाउट पिलर हॉल है। जैसे आप बाहर पिलर देख रहे हो इसके अंदर, अंदर की साइड में एक भी पिलर नहीं है, विदाउट पिलर हॉल है।
ਜੀ ਜੀ ਜੀ
3500 लोग एक साथ चेयर के ऊपर बैठ सकते हैं, इतना बड़ा हॉल है। जूते चंपल अंपर अंदर नहीं खोलना है, मोबाइल कैमरा जमा नहीं करवाना, कोई टिकट वगैरह नहीं है, फ्री है। ये 82 में हॉल बनाया था और ये इसी के बाद में सारे जितने आप देख रहे हो ना, अभी जैसे इंडिया में तो है ही, इंडिया के अलावा भी ऐसी कोई कंट्री नहीं है कि वहाँ पे ओम शांति का कुछ ना कुछ नहीं हो, इतनी बड़ी इनकी संस्था है। बाकी ये चालू यहाँ से हुआ था और 82 में ये सबसे पहला हॉल यहीं बना था और ये चालू करवाया था, ये शिव बाबा ने चालू करवाया था।
इसके संस्थापक कौन थे?
उनकी समाधि है सामने पांडव भवन के अंदर। वहाँ पे पर जिसके पास में आईडी होता है, जो अंदर भर्ती होता है, उनका आईडी बनता है। वो आईडी होता है तो ही अंदर जान देते हैं, उसके अलावा किसी को अंदर नहीं जान देते। ठीक है, बाकी ये टूरिस्ट देख सकते हैं, बाकी वो नहीं देख सकते।
ਠੀਕ ਹੈ।
ठीक सर।
ਠੀਕ ਹੈ ਜੀ। ਇਹ ਯੂਨੀਵਰਸਲ ਪੀਸ ਹਾਲ ਜੋ ਓਮ ਸ਼ਾਂਤੀ ਦਾ ਜਿਹੜਾ ਹੈਗੇ ਆ, ਤੇ ਇਹ ਇੱਥੇ ਸਭ ਤੋਂ ਪਹਿਲਾਂ ਬਣਿਆ ਸੀ, ਗਾਈਡ ਸਾਹਿਬ ਨੇ ਜਿੱਦਾਂ ਤੁਹਾਨੂੰ ਦੱਸਿਆ। ਤੇ ਇਹ ਇਹਨਾਂ ਦੀ ਬਿਲਡਿੰਗ ਹੈ ਤੇ ਇਸ ਤੋਂ ਬਾਅਦ ਆਹ ਕੁਛ ਸੜਕ, ਇਹ ਇੱਧਰ ਪਾਰਕਿੰਗ ਬਣੀ ਹੋਈ ਹੈ ਤੇ SBI bank ਦਾ ATM ਵੀ। ਹੁਣ ਥੋੜ੍ਹਾ ਜਿਹਾ ਅੰਦਰ ਚੱਲਦੇ ਹਾਂ। ਅੰਦਰ ਵੀਡੀਓ ਵੈਸੇ ਬਣਾਉਣਾ ਮਨਾਹੀ ਹੈ, ਵੀਡੀਓ ਤੇ ਫੋਟੋਗ੍ਰਾਫੀ, ਇਸ ਕਰਕੇ ਤੁਹਾਨੂੰ ਬਾਹਰੋਂ ਹੀ ਦਿਖਾਵਾਂਗੇ। ਫਿਲਹਾਲ ਸਾਰੇ ਅੰਦਰ ਜਾ ਰਹੇ ਨੇ ਦੇਖਣ ਲਈ ਯੂਨੀਵਰਸਲ ਪੀਸ ਹਾਲ। ਇਹ ਸ਼੍ਰੀ ਸੋਮਨਾਥ ਮਹਾਦੇਵ ਮੰਦਿਰ। ਹੁਣ ਓਮ ਸ਼ਾਂਤੀ ਤੋਂ ਬਾਅਦ ਇੱਧਰ ਆਏ ਮੰਦਿਰ ਦੇ ਵਿੱਚ ਤੇ ਸਾਡੇ ਗਾਈਡ ਸਾਹਿਬ ਦੱਸਣਗੇ ਇਹ ਮੰਦਿਰ ਬਾਰੇ। ਤੇ ਪਿੱਛੇ ਸਰੋਵਰ, ਮਛਲੀਆਂ ਦਾ ਇੱਕ ਸਰੋਵਰ ਬਣਿਆ ਹੋਇਆ ਖਾਸ ਮਛਲੀ ਦਾ, ਉੱਥੇ ਕੋਈ 3D ਬਣੀ ਹੋਈ ਹੈ ਤੇ ਉਹ ਉਹਦੇ ਬਾਰੇ ਦੱਸਣਗੇ। ਫਿਲਹਾਲ ਮੱਥਾ ਟੇਕਦੇ ਹਾਂ ਤੇ ਉਹ ਤੋਂ ਬਾਅਦ ਫਿਰ ਚੱਲਾਂਗੇ ਬੈਕ ਸਾਈਡ ਤੇ ਸਰੋਵਰ ਵੱਲ।
इसका जो फेस है वो अभी किस साइड में है?
ਸਾਹਮਣੇ।
सामने इधर है, इधर से आके देखिए। अभी ये साइड आके इधर से देखिए, अभी फेस किस साइड में है?
ਹਾਂ, ਆਪਣੀ ਤਰਫ ਹੋ ਕੇ ਘੁੰਮ ਗਿਆ, ਉਧਰੋਂ ਇੱਧਰ ਘੁੰਮ ਗਿਆ।
ये साइड भी आओगे तो यहाँ से भी आपको उधर ही दिखेगा। अभी इसका फेस देखिए, इस साइड से भी इधर ही है। ठीक है।
ਹਾਂਜੀ, ਬਿਲਕੁਲ।
अभी ये शिवलिंग देखिए।
ਹਾਂਜੀ।
शिवलिंग पे अपने जल चढ़ाता है, दूध चढ़ाता है, तो जो जल धारा नीचे दूध गिरता है वो ये सीधी लाइन से गिरता है ना।
हाँ हाँ।
ये अभी अपनी साइड है, अभी सामने जाके देख के आइए।
हाँ।
ਇੱਧਰ ਆ ਗਏ।
ऊपर जितने पेंटिंग है सारे 3D है।
ये हाथ से बनाया है?
ये सर कोलकाता के पेंटरों ने हाथ से बनाया। और इधर आइए, दर्शन आपको दिखाता हूँ। ये अभी आप पांच शिवलिंग देख रहे हो।
ਲਵਾਂਗੇ। ਕਿਤਨੇ ਕੇ ਜੀ? 10 ਕੀ ਦੋ ਹੈ। ਸਰੋਵਰ 'ਚ ਜਿਹੜੀਆਂ ਮੱਛੀਆਂ ਹੈਗੀਆਂ ਉਹਨਾਂ ਨੂੰ ਪਾਵਾਂਗੇ। ਇਹ ਲਓ, ਇਹ ਦੇ ਦਿਓ। ਦੋ ਲੈ ਗਈ ਗੁੜੀਆ। ਇਹ ਸਾਹਮਣੇ ਮੱਛੀਆਂ ਤੇ ਅਸੀਂ ਤਲਾਅ ਤੇ ਪਹੁੰਚ ਗਏ ਤੇ ਪਾਉਂਦੇ ਹਾਂ ਫਿਰ ਥੋੜ੍ਹੀ ਥੋੜ੍ਹੀ ਕਰਕੇ, ਫਿਰ ਤੁਹਾਨੂੰ ਦਿਖਾਉਂਦੇ। ਇੱਧਰ ਦਾ ਵਿਊ ਹੈ ਜੀ ਮੰਦਿਰ ਦੇ ਆਸੇ-ਪਾਸੇ। ਇਹ ਰੌਕਸ ਨੇ ਸਾਰੀਆਂ। ਆਹ ਦੇਖੋ, ਇਹ ਸਰੋਵਰ ਬਣਿਆ ਜੀ ਮੰਦਿਰ ਦੇ ਨਾਲ ਤੇ ਬੱਚੇ ਲੱਗੇ ਹੋਏ ਨੇ ਇਹਨਾਂ ਨੂੰ ਪਾਉਣ ਸਾਰੇ। ਤੇ ਮੱਛੀਆਂ ਹੁਣ ਬਹੁਤ ਜ਼ਿਆਦਾ ਆ ਗਈਆਂ। ਥੋੜ੍ਹਾ ਥੋੜ੍ਹਾ ਕਰਕੇ ਪਾਓ, ਥੋੜ੍ਹਾ ਥੋੜ੍ਹਾ ਪਾਓ।
WhatsApp ਨਹੀਂ, ਕੈਮਰੇ 'ਚ।
ਮੱਛੀਆਂ ਨੂੰ ਪਾਉਂਦੇ ਹਾਂ ਆਟਾ। ਇਹ ਸਰੋਵਰ ਵੇਖ ਲਿਆ ਸੀ ਤੇ ਹੁਣ ਅੱਗੇ ਵਧਦੇ ਹਾਂ ਅਗਲੀ ਡੈਸਟੀਨੇਸ਼ਨ ਤੇ। ਇਹ ਗਾਂ ਭੱਜੀ ਆਈ ਸੀ ਅੰਦਰੋਂ ਤੇ ਸਾਨੂੰ ਸੀ ਵੀ ਤੇ ਆਪਣੇ ਸਿੰਗਾਂ ਤੇ ਨਾ ਚੁੱਕ ਦੇਵੇ। ਫਿਲਹਾਲ ਇਹ ਹੁਣ ਖੰਭੇ ਨਾਲ ਆਪਣਾ ਜਿਹੜਾ ਗੁੱਸਾ ਹੈ ਉਹ ਕੱਢ ਰਹੀ ਹੈ। ਚਲੋ ਫਿਲਹਾਲ ਚੱਲਦੇ ਹਾਂ ਮਾਊਂਟ ਆਬੂ ਦੀ ਇੱਕ ਹੋਰ ਪਲੇਸ ਤੇ, ਜੈਨ ਮੰਦਿਰ ਹੈਗਾ ਇਹ, ਤੇ ਉਹ ਵੇਖਣ ਆਪਾਂ ਚੱਲਦੇ ਹਾਂ। ਗਾਈਡ ਸਾਹਿਬ ਸਾਨੂੰ ਗਾਈਡ ਕਰਨਗੇ, ਉਹ ਸਾਹਮਣੇ ਚਲੇ ਗਏ, ਗਾਈਡ ਸਾਹਿਬ ਖੜ੍ਹੇ ਨੇ ਤੇ ਇੱਥੋਂ ਸਾਨੂੰ ਦਿਖਾਣਗੇ ਪੁਰਾਣਾ ਮੰਦਿਰ, ਜੈਨ ਮੰਦਿਰ।
देखिए, अभी सामने देख रहे हो वो दिलवाड़ा जैन टेम्पल है। ये 1000 साल पुराना मंदिर है। 1000 साल पहले 18 करोड़ 53 लाख रुपए खर्च करके ये टेम्पल बना है। इस टेम्पल को बनने में 14 साल लगे थे और टेम्पल बनवाया था वस्तुपाल तेजपाल दोनों भाई ने, गुजरात के रहने वाले थे, गुजरात में सौराष्ट्र में। और उनके पास में इतना पैसा इसलिए आया कि वो दोनों राजा के मंत्री थे और वो शिकार के लिए जंगल में निकले हुए थे। तो वो यहाँ पे आए और रात हो गई थी। जब रात हुई तो उन दोनों ने यहाँ पे रुकने का निर्णय लिया और फिर रुकने के लिए उन्होंने जैसे ही टेंट लगाया, फिर उनके पास में सोना चांदी था थोड़ा बहुत। बोले चोर लुटेरे आएंगे, लूट के चले जाएंगे। तो जमीन में गड्ढा खोद के जैसे ही डालने लगे तो अंदर से बहुत ज़्यादा सोना चांदी निकल गया था। तो फिर उन्होंने यादगारी के लिए ये टेम्पल बनाया था। जैसे सात अजूबे इस दुनिया में, आठवां अजूबा ये था। बाकी मोहम्मद बेगड़ा मुगलों के राजा ने इस पूरे मंदिर को खंडित कर दिया था, इसलिए आठवें अजूबे में इसका नाम नहीं लिखा गया। बाकी आज भी आपने 9th 8th के अंदर पढ़ा होगा दिलवाड़ा जैन टेम्पल के बारे में।
ਦਿਲਵਾੜਾ ਜੈਨ।
जी, इस टेम्पल के ऑर्डर दिए थे, जो मेन मेन मंदिर है उनके चार मंदिर के ऑर्डर दिए थे, फिर भी अंदर पांच मंदिर है। पांच मंदिर इसलिए है, जो मजदूरों को खाना खाने का समय मिलता था तो वो खुद के लिए एक मंदिर उन्होंने खुद ने बना दिया खाना खाने के समय के अंदर। इस टेम्पल के अंदर मोबाइल कैमरा वगैरह अलाउड नहीं है।
ਇਹ ਹੁਣ ਮੰਦਿਰ ਬਣਿਆ ਹੋਇਆ ਜੀ। ਅੰਦਰ ਫੋਟੋਗ੍ਰਾਫੀ ਵਗੈਰਾ ਤੇ ਅਲਾਉ ਨਹੀਂ ਹੈ, ਸੋ ਅੰਦਰ ਪਰਮਿਸ਼ਨ ਨਹੀਂ ਫੋਟੋਗ੍ਰਾਫੀ ਵਗੈਰਾ ਕਰਨ ਦੀ, ਇਸ ਕਰਕੇ ਬਾਹਰੋਂ ਹੀ ਤੁਹਾਨੂੰ ਸ਼ਾਟ ਲੈ ਕੇ ਦਿਖਾ ਰਿਹਾ। करण राणा जी, अब हम कहाँ चलेंगे?
अभी नेक्स्ट नक्की लेक।
नक्की लेक।
नक्की लेक।
हाँ, एक नक्की लेक है और टॉड ਟੌਡ ਰੌਕ।
टॉड रॉक उधर ही है।
ਉਹ ਹਾਂ, ਦੇ ਆਕਾਰ ਦਾ ਕੋਈ ਪੱਥਰ ਹੈਗਾ ਉੱਥੇ, ਉਹ ਨੱਕੀ ਲੇਕ ਦੇ ਵਿੱਚ, ਉਹਦੇ ਨੇੜੇ ਤੇੜੇ ਹੀ ਹੈ ਤੇ ਆਪਾਂ ਹੁਣ ਉੱਥੇ ਚੱਲਦੇ ਹਾਂ।
मेंढक के आकार का पत्थर। को रशिया वालों ने एक रात में छोटी उंगली के नाखून से पूरे लेक को खोद रखा है, इसलिए इसका नाम है नक्की लेक।
किसने?
रशिया वालों ने। रबारी जात का आता है, जो गाय भैंस नहीं चराते रबारी, हमारे यहाँ पे रबारी बोलते हैं जी। ये उसने एक रात में खोद रखी है। जो वो अर्बुदा मेहता का जो मंदिर था ना, उनका बहुत बड़ा भक्त था, तो माता जी ने उसको सपने में आकर बोला था कि जो भी काम हो, कभी भी हो, मेरे लायक तो मतलब मेरे को याद करना, मैं तेरा काम पूरा कर दूंगा। और उसको करनी थी राजा की बेटी से शादी, तो राजा ने मांग रखी थी, एक रात में ऐसा कुछ करके दिखा कि मैं मेरी बेटी की तेरे से शादी करवाऊँ। तो उसने ये लेक खोदा था और उस टाइम में जब तक लेक नहीं खुदा था, जब तक सुबह भी नहीं हुई थी, और छोटी उंगली के नाखून से लेक खोदा था। ठीक है, बोटिंग वगैरह अगर करना हो तो सामने से है, और सामने वाला ऊपर रॉक दिख रहा है।
अच्छा, वो जो
हाँ, वो टॉड रॉक है, मेंढक के आकार का पत्थर। अभी उधर तक गाड़ी वगैरह नहीं जाएगा।
ठीक है।
पैदल आपको जाना पड़ेगा। जी सर। ऊपर से आप देखोगे ना उसको पास में जाके, तो ऐसे मेंढक के आकार का, या ऐसा लगेगा जैसे मेंढक अभी पानी में छलांग मारने वाला है।
अच्छा।
इसलिए इसका नाम टॉड रॉक है। और ये सामने जयपुर पैलेस होटल है।
अच्छा जी, सामने होटल है ये।
हाँ जी, जयपुर पैलेस।
अभी मिल जाते हैं रूम इसमें?
हाँ, मिल जाएंगे।
क्या रेट क्या है?
सर, इसमें नॉर्मली 3000, 4000।
बस?
हाँ जी। में भी आप आओगे तो हरे भरे ही पौधे मिलेंगे।
मतलब पानी की कमी कोई नहीं है इसकी?
पानी की बिल्कुल कमी नहीं है। अगर आप 15-20 फीट अगर गहराई कर दोगे, गड्ढा खोद दोगे, तो पानी वहाँ से भी निकल जाएगा।
अच्छा।
और हेडपम्प आते हैं ना, हेडपम्प, उसके अंदर यहाँ पे कभी भी पानी नहीं सूखता।
अच्छा।
चलता ही रहता है।
जितने भी लगे हैं उसमें पानी है।
हाँ, सब में सब।
मेन तो टूरिस्ट की वजह से ही चल रहा है ये, बाकी खेती बाड़ी कुछ नहीं है।
खेती बाड़ी नहीं है, कोई फैक्ट्री नहीं है यहाँ पे, बस जो कुछ है टूरिस्ट है और 90% गुजराती आता है।
अच्छा।
जी सर।
बारिश वगैरह कितनी होती है यहाँ पे?
बारिश बहुत ज़्यादा होती है मैडम। बारिश के महीने में ऐसा मौसम रहता है, आपको 15 फीट दूर गाड़ी भी नहीं दिखेगी।
अच्छा, इतनी
इतना बादल रहता है, बादल इतने रहते हैं, बारिश तो होती ही है।
वो भी स्लाइडिंग भी आती है, पत्थर पुत्थर गिरना?
नहीं सर, वो बहुत कम, रेयरली देखने को मिलता है, बहुत कम ही।
क्योंकि चट्टानें है ना यहाँ
जी। ये सबसे मजबूत मार्बल है मैडम, ये ब्लैक मार्बल है जिसमें से शिलाजीत निकलती है ना, ये वो वाला मार्बल।
अच्छा, मार्बल है ये, चट्टानें नहीं है।
चट्टानें नहीं।
ਇਹ ਪੂਰਾ ਵਿਊ ਹੈ ਜੀ ਨੱਕੀ ਲੇਕ ਦਾ। ਬੋਟਿੰਗ ਵਗੈਰਾ ਵੀ ਹੁੰਦੀ ਹੈ ਤੇ ਉੱਤੇ ਪਹਾੜ ਤੇ ਜਾ ਕੇ ਇਹਦਾ ਵਿਊ ਬੜਾ ਸੋਹਣਾ ਦਿਖਾਈ ਦਿੰਦਾ ਹੈ। ਫਿਲਹਾਲ ਤੁਸੀਂ ਇੱਥੋਂ ਹੀ ਇਸ ਨੂੰ ਇੰਜੋਏ ਕਰੋ।
ਤਾਂ ਇਹ ਸਾਡੇ ਗਾਈਡ ਸਾਹਿਬ ਸੀ। ਨਾਮ ਦੱਸਿਓ ਆਪਣਾ ਨਾਮ।
ਮੇਰਾ ਕਰਨ ਰਾਣਾ ਸਰ।
ਕਰਨ ਰਾਣਾ।
ਹਾਂਜੀ।
ਇਹਨਾਂ ਨੇ ਬੜਾ ਵਧੀਆ ਤਰੀਕੇ ਨਾਲ ਸਾਨੂੰ ਹਰ ਇੱਕ ਚੀਜ਼ ਜਿਹੜੀ ਮਾਊਂਟ ਆਬੂ ਦੇਖਣ ਲਾਇਕ ਸੀ ਟੂਰਿਸਟ ਲਈ, ਬੜਾ ਸੋਹਣਾ ਇਹਨਾਂ ਨੇ ਗਾਈਡ ਕੀਤਾ ਸਾਨੂੰ। ਤੇ ਹੁਣ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉੱਤੇ ਉਹ ਜਿਹੜੀ ਰੌਕ ਬਣੀ ਹੈ ਉੱਥੇ ਜਾਈਏ। ਰੌਕ ਮੈਂ ਦਿਖਾ ਦਿੰਦਾ, ਇਹ ਚੀਜ਼, ਇਹ ਜਿਹੜੀ ਫਿੰਗਰ ਹੈ ਨਾ, ਇੱਥੇ ਟਰੈਕਿੰਗ ਕਰਕੇ ਜਾਣਾ ਪੈਣਾ, ਗੱਡੀ ਜਾਂਦੀ ਨਹੀਂ ਉੱਥੇ। ਅਸਲ 'ਚ ਜਿਹੜਾ ਮਾਊਂਟ ਆਬੂ ਹੈ, ਇਹ ਰਾਜਸਥਾਨ ਤੇ ਗੁਜਰਾਤ ਦੇ ਬਾਰਡਰ ਦੇ ਬਿਲਕੁਲ ਨੇੜੇ ਹੈ। ਇੱਥੇ ਹੀ ਵਸਿਆ, ਇੱਥੋਂ 15 ਕਿਲੋਮੀਟਰ ਜਾ ਕੇ ਬਾਰਡਰ ਸ਼ੁਰੂ ਹੋ ਜਾਂਦਾ। ਸੋ ਇਹ ਕੁਝ ਇਨਫੋਰਮੇਸ਼ਨ ਸੀ ਨੱਕੀ ਲੇਕ ਬਾਰੇ। ਗਾਈਡ ਸਾਹਿਬ ਨੇ ਸਾਨੂੰ ਦੱਸਤਾ ਕਿ ਇਹਦਾ ਕੀ ਇਤਿਹਾਸ ਹੈ ਤੇ ਕਿੱਦਾਂ ਇਹ ਬਣੀ ਹੋਈ ਹੈ। ਤੇ ਆਸੇ-ਪਾਸੇ ਦੇ ਜਿਹੜੇ ਇਹ ਕਾਲਾ ਮਾਰਬਲ ਜਿਹੜਾ ਹੁੰਦਾ ਹੈ, ਉਹਦੇ ਪਹਾੜ ਨੇ। ਤੇ ਇੱਥੇ ਬੋਟਿੰਗ ਵਗੈਰਾ ਵੀ ਹੁੰਦੀ ਹੈ। ਬੋਟਿੰਗ ਦਾ ਪਰ ਪਰਸਨ ਫਿਲਹਾਲ 150 ਰੁਪਈਆ, ਜਿਹੜਾ ਪੈਡਲ ਬੋਟਿੰਗ ਹੈਗੀ ਹੈ। ਤੇ ਬਾਕੀ ਸੀਜ਼ਨ ਦੇ ਅਕੋਰਡਿੰਗ ਇੱਥੇ ਅਪ ਡਾਊਨ, ਅਪ ਡਾਊਨ ਜਿਹੜਾ ਹੈਗੇ ਆ, ਉਹ ਉਹਨਾਂ ਦਾ ਰੈਂਟ ਹੁੰਦਾ ਰਹਿੰਦਾ। ਸਾਡੇ ਗਾਈਡ ਸਾਹਿਬ ਸੀ, ਨਾਮ ਇਹਨਾਂ ਦਾ?
ਮੇਰਾ ਕਰਨ ਰਾਣਾ ਸਰ।
ਕਰਨ ਰਾਣਾ। ਤੇ ਇਹਨਾਂ ਨੇ ਬੜਾ ਸੋਹਣੇ ਤਰੀਕੇ ਨਾਲ ਸਾਨੂੰ ਸਾਰਾ ਗਾਈਡ ਕੀਤਾ। ਜੇ ਕੋਈ ਇੱਥੇ ਮਾਊਂਟ ਆਬੂ ਆਉਣਾ ਚਾਹੁੰਦਾ ਤੇ ਇਹ ਆਪਣਾ ਨੰਬਰ ਜਿਹੜਾ ਹੈ ਫੋਨ ਦੇ ਵਿੱਚ ਬੋਲ ਦੇਣਗੇ ਤੇ ਤੁਸੀਂ ਇਹਨਾਂ ਨਾਲ ਪਹਿਲਾਂ ਰਾਬਤਾ ਕਰ ਲਿਓ। अपना नंबर बता देना आप अपना।
8769059746।
एक बार दोबारा दोबारा बोल दो।
8769059746।
ਹਾਂਜੀ, ਤੁਸੀਂ ਇਹਨਾਂ ਨਾਲ ਫੋਨ ਤੇ ਵੀ ਗੱਲ ਕਰ ਸਕਦੇ ਹੋ ਤੇ ਇੱਥੇ ਆ ਕੇ ਇਹਨਾਂ ਨੂੰ ਪਰਸਨਲੀ ਫੋਨ ਕਰਕੇ ਮਿਲ ਸਕਦੇ ਹੋ। ਸੋ ਇਹਨਾਂ ਨੇ ਬੜਾ ਸੋਹਣੇ ਤਰੀਕੇ ਨਾਲ ਗਾਈਡ ਕੀਤਾ। ਤੇ आप यहीं पे, रिहाइश आपकी यहीं पे?
जी सर, प्रॉपर यहीं के।
हाँ, प्रॉपर यहीं के रहने वाले। चलो, आपका बहुत बहुत शुक्रिया हमें इतना घुमाने के लिए और इतनी अच्छी तरह से आपने एक्सप्लेन किया एक एक चीज़ को। चलो, thank you.
Thank you.
ਇਹ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਨਾਨਕ ਦਰਸ਼ਨ ਮਾਊਂਟ ਆਬੂ। ਇਹ ਇਹਨਾਂ ਦਾ ਮੇਨ ਗੇਟ ਹੈ। ਪਾਰਕਿੰਗ ਲਈ ਇੱਧਰ ਸਪੇਸ ਹੈਗੀ ਹੈ ਤੇ ਦੂਜੇ ਪਾਸੇ ਵੀ ਹੋਏਗੀ। ਇਹ ਮਾਊਂਟ ਆਬੂ ਦਾ ਗੁਰਦੁਆਰਾ ਸਾਹਿਬ, ਗੁਰਦੁਆਰਾ ਨਾਨਕ ਦਰਸ਼ਨ ਮਾਊਂਟ ਆਬੂ, ਇਹ ਗੁਰਦੁਆਰਾ ਸਾਹਿਬ ਹੈ ਪੂਰਾ। ਸੋ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ ਤੇ ਇੱਥੇ ਦੇ ਇਤਿਹਾਸ ਬਾਰੇ ਵੀ ਜਾਣੂ ਹੁੰਦੇ ਹਾਂ ਤੇ ਅੱਗੇ ਅੰਦਰ ਮੱਥਾ ਟੇਕਣ ਤੋਂ ਬਾਅਦ ਫਿਰ ਅੱਗੇ ਦੀ ਗੱਲ ਕਰਦੇ ਹਾਂ। ਇੱਥੇ ਜੇ ਕਿਸੇ ਨੇ ਰੁਕਣਾ ਹੋਵੇ ਤਾਂ ਇੱਥੇ ਕਮਰੇ ਵੀ ਅਵੇਲੇਬਲ ਨੇ, ਕਮਰੇ ਵੀ ਇੱਥੇ ਮਿਲਦੇ ਨੇ। ਇੱਥੇ ਲਿਖਿਆ ਹੋਇਆ ਕਮਰੇ ਪਿੱਛੇ ਆਹ ਲਿਖਿਆ ਹੈ ਤੇ ਇੱਥੇ ਨੰਬਰ ਵੀ ਹੈਗੇ ਆ ਤੇ ਬੰਦਾ ਸੰਪਰਕ ਕਰ ਸਕਦਾ ਤੇ ਆਪਣੇ ਕਮਰੇ ਲੈ ਸਕਦਾ। ਗੁਰਦੁਆਰਾ ਸਾਹਿਬ ਖੁੱਲ੍ਹਣ ਦਾ ਸਮਾਂ, ਮੇਨ ਗੇਟ 5 ਵਜੇ ਖੁੱਲ੍ਹ ਜਾਂਦਾ ਤੇ ਰਾਤੀ 10 ਵਜੇ ਇਹ ਗੁਰਦੁਆਰਾ ਸਾਹਿਬ ਦਾ ਗੇਟ ਬੰਦ ਹੁੰਦਾ ਹੈ। ਸੋ ਗੁਰੂ ਨਾਨਕ ਪਾਤਸ਼ਾਹ ਇੱਥੇ ਆਏ ਆ ਤੇ ਉਹਨਾਂ ਦੇ ਨਾਂ ਤੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਮੈਂ ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਦਾ ਵਿਊ ਦਿਖਾ ਦਿੰਦਾ ਤੇ ਦਫ਼ਤਰ ਦੇ ਨੰਬਰ ਤੁਸੀਂ ਉੱਥੋਂ ਨੋਟ ਕਰ ਲਿਓ। ਜੇ ਕੋਈ ਮਾਊਂਟ ਆਬੂ ਆਉਂਦਾ ਤਾਂ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਰੁਕ ਸਕਦਾ ਹੈ। ਦਰਬਾਰ ਸਾਹਿਬ ਚ ਐਂਟਰ ਕਰਦੇ ਲਿਖਿਆ, "ਕੁਰਬਾਨ ਜਾਈਂ ਉਸ ਵੇਲਾ ਸੁਹਾਵੀ, ਜਿਤ ਤੁਮਰੈ ਦੁਆਰੇ ਆਏ।" ਸੋ ਅੱਜ ਪਰਮਾਤਮਾ ਦੇ ਦੁਆਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ। ਇਹ ਪੌੜੀਆਂ ਨੇ ਦਰਬਾਰ ਸਾਹਿਬ ਦੀਆਂ। ਕਾਫੀ ਵੱਡੇ ਏਰੀਏ 'ਚ ਗੁਰਦੁਆਰਾ ਸਾਹਿਬ ਬਣਿਆ ਹੈ ਤੇ ਅੰਦਰ ਦਰਸ਼ਨ ਦੀਦਾਰੇ ਕਰਦੇ ਆ।
ਇਹ ਲਿਖਿਆ ਜੀ, ਅੰਦਰ ਸੱਚਾ ਨੇਹ ਲਾਇਆ ਪ੍ਰੀਤਮ ਆਪਣੈ, ਤਨ ਮਨ ਹੋਏ ਨਿਹਾਲ ਜਦ ਗੁਰ ਦੇਖਾ ਸਾਹਮਣੇ। ਸੋ ਗੁਰਦੁਆਰਾ ਸਾਹਿਬ ਦਾ ਇਹ ਹਾਲ ਹੈ, ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਦਾ।
ਤੇ ਹੁਣ ਮਾਊਂਟ ਆਬੂ ਦੇ ਵਿੱਚ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂ ਨਾਨਕ ਦਰਸ਼ਨ ਹੈਗਾ ਜੀ, ਇੱਥੇ ਅਸੀਂ ਆਏ ਹੋਏ ਹਾਂ। ਇਹ ਇਸ ਟਾਈਮ ਇਹਦਾ ਇਤਿਹਾਸ ਗੁਰਦੁਆਰਾ ਸਾਹਿਬ ਦਾ, ਦੂਜੀ ਉਦਾਸੀ ਦੇ ਟਾਈਮ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ ਸੀਗੇ। 600 ਰੁਪਏ ਦੇ ਵਿੱਚ ਰੂਮ ਮਿਲ ਜਾਂਦਾ ਡਬਲ ਬੈੱਡ ਦਾ ਤੇ ਵਿਦ ਅਟੈਚ ਬਾਥਰੂਮ। ਬੜੇ ਸੋਹਣੇ ਤੇ ਵਧੀਆ ਕਮਰੇ ਆ। ਜਦੋਂ ਵੀ ਤੁਸੀਂ ਆਓ ਤਾਂ ਜੇ ਕੋਈ ਰਹਿਣਾ ਚਾਹੋ ਗੁਰੂ ਘਰ ਦੇ ਵਿੱਚ, ਇੱਥੇ ਰਹਿ ਸਕਦੇ ਆ। ਗੱਡੀ ਖੜ੍ਹੀ ਕਰਨ ਦੀ ਵੀ, ਪਾਰਕਿੰਗ ਦੀ ਵੀ ਜਗ੍ਹਾ ਹੈਗੀ ਹੈ। ਤੁਸੀਂ ਇੱਥੇ ਆ ਕੇ ਆਪਣਾ ਗੁਰੂ ਘਰ ਦੇ ਵਿੱਚ ਦਰਸ਼ਨ ਕਰ ਸਕਦੇ ਹੋ ਤੇ ਰੁਕ ਵੀ ਸਕਦੇ ਹੋ।
ਆਫਿਸ ਹੈ ਗੁਰਦੁਆਰਾ ਸਾਹਿਬ ਦਾ ਤੇ ਵੀਰ ਜੀ ਨੇ ਇਹ ਤੁਹਾਨੂੰ ਦੱਸਣਗੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਤੇ ਇੱਥੇ ਆਪਣਾ ਜਿਹੜੇ ਵੀ ਇੱਥੇ ਪ੍ਰਬੰਧ ਹੈਗੇ ਆ ਰਿਹਾਇਸ਼ ਦੇ, ਉਹਨਾਂ ਬਾਰੇ ਸਾਰਿਆਂ ਬਾਰੇ ਚਾਨਣ ਪਾਉਣਗੇ।
ਹਾਂਜੀ ਵੀਰ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਗੁਰੂ ਨਾਨਕ ਦਰਸ਼ਨ ਜੋ ਹੈ, ਗੁਰੂ ਨਾਨਕ ਸਾਹਿਬ ਇੱਥੇ ਬਰੂਚ ਤੋਂ ਹੁੰਦੇ ਹੋਏ ਇੱਧਰੋਂ ਵਡੋਦਰਾ ਗੁਜਰਾਤ ਵਾਲੀ ਸਾਈਡ ਤੋਂ ਹੁੰਦੇ ਹੋਏ ਗੁਰੂ ਨਾਨਕ ਸਾਹਿਬ ਦੂਸਰੀ ਉਦਾਸੀ ਵੇਲੇ ਇੱਥੇ ਆਏ ਸਨ। ਇੱਥੇ ਦੇਲਵਾੜਾ ਜੈਨੀਆਂ ਦਾ ਬਹੁਤ ਪੁਰਾਣਾ ਮੰਦਿਰ ਹੈ, ਉੱਥੇ ਗੁਰੂ ਨਾਨਕ ਸਾਹਿਬ ਠਹਿਰੇ ਸਨ ਤੇ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਹੋਇਆ। ਤੇ ਕੁਝ ਜੋ ਕਹਿੰਦੇ ਹਨ ਕਿ 1800 ਜਾਂ 1960 ਦੇ ਕਰੀਬ ਜੋ ਸੀ ਇਹ ਗੁਰਦੁਆਰਾ ਇਹ ਉਸਾਰਿਆ ਗਿਆ ਇੱਥੇ। ਉਸ ਤੋਂ ਬਾਅਦ ਦਾ ਪ੍ਰਬੰਧ ਕਾਫੀ ਸੰਗਤ ਕੋਲ ਰਿਹਾ। ਹੁਣ ਇੱਥੋਂ ਦਾ ਪ੍ਰਬੰਧ ਜਿਹੜਾ ਹੈ ਉਹ ਸਾਧ ਸੰਗਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੈ ਤੇ ਇੱਥੇ ਰਿਹਾਇਸ਼ ਦਾ ਬੜਾ ਸੁੰਦਰ ਪ੍ਰਬੰਧ ਹੈ। 10-12 ਕਮਰੇ ਹਨ, ਅਟੈਚ ਬਾਥਰੂਮ, ਲੈਟਰਿਨ, ਬਹੁਤ ਅੱਛੇ ਕਮਰੇ ਬਣੇ ਹੋਏ ਆ। ਤੇ ਸੰਗਤਾਂ ਜਿਹੜੀਆਂ ਹਨ ਦੂਰ ਦੁਰੇਡਿਓਂ ਜੋ ਵੀ ਸੰਗਤ ਆਉਂਦੀ ਹੈ, ਜ਼ਰੂਰ ਇੱਥੇ ਆਉਣ। ਹੋਰ ਵੀ ਰਿਹਾਇਸ਼ ਦਾ ਵਧੀਆ ਪ੍ਰਬੰਧ ਹੈ, ਜਿਵੇਂ ਕੋਈ ਸੰਗਤ ਇਕੱਠਾ ਗਰੁੱਪ ਆਉਂਦਾ, ਉਹਦੇ ਵਾਸਤੇ ਹਾਲ ਦਾ ਵੀ ਅੱਛਾ ਪ੍ਰਬੰਧ ਹੈ। ਤੇ ਆਪ ਸੰਗਤ ਜਿਹੜੀ ਉਹ ਆਓ ਇੱਥੇ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਏ ਤੇ ਜਿਹੜੀ ਪ੍ਰਬੰਧਕ ਨੇ ਉਹਨਾਂ ਨਾਲ ਗੱਲ ਵੀ ਕਰਵਾਈ, ਸਾਰਾ ਦੱਸਿਆ। ਤੇ ਪੰਜਾਬੀਆਂ ਨੂੰ ਇਹ ਬੇਨਤੀ ਹੈ ਕਿ ਜਦੋਂ ਵੀ ਮਾਊਂਟ ਆਬੂ ਆਓ ਤਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਜ਼ਰੂਰ ਜਾਓ। ਰਹਿਣ ਦੇ ਪ੍ਰਬੰਧ ਨੇ, ਸਾਰਾ ਕੁਛ ਇੱਥੇ ਹੈਗੇ ਆ, ਲੰਗਰ ਪਾਣੀ ਸਭ ਦੀ ਇੱਥੇ ਸੇਵਾ ਚੱਲਦੀ ਹੈ, ਪ੍ਰਬੰਧ ਹੈ। ਤੇ ਜਦੋਂ ਵੀ ਆਓ ਤਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਜ਼ਰੂਰ ਜਾਓ। ਸੋ ਮਾਊਂਟ ਆਬੂ ਵਲੌਗ ਦੀ ਸਮਾਪਤੀ ਅਸੀਂ ਪਿੱਛੇ ਗੁਰਦੁਆਰਾ ਸਾਹਿਬ ਹੈ, ਇੱਥੇ ਹੀ ਕਰਦੇ ਹਾਂ ਗੁਰਦੁਆਰਾ ਸਾਹਿਬ ਜਿੱਥੇ ਜੁੜੇ ਰਹੋ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਜ਼ਰੂਰ ਕਰਦੇ ਰਹੋ। ਉਦੋਂ ਲਈ ਸ਼ੱਬਾ ਖੈਰ, ਨਮਸਤੇ, ਸਤਿ ਸ਼੍ਰੀ ਅਕਾਲ, ਬਾਏ ਬਾਏ।